ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ, ਪ੍ਰਿੰਟ ਸੂਟ ਨੇ ਬਹੁਤ ਵਧੀਆ ਸ਼ਾਈਨਿੰਗ ਵਾਲੀ, ਤੁਹਾਨੂੰ ਇਹ ਹਲਕੀ ਸ਼ਾਈਨਿੰਗ ਵਾਲੀ ਫੈਬਰਿਕ ਮਿਲੂਗੀ ਜੀ। ਬਹੁਤ ਵਧੀਆ ਬ੍ਰਾਂਡ ਦੀ ਲਾਈਟ weight ਤੁਹਾਨੂੰ ਫੈਬਰਿਕ ਮਿਲੂਗੀ, ਸਰਦਾਰੀ ਜੀ ਲੁੱਕ ਦੇ ਕਲਰ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੋਊਗਾ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਹੈ। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਜੀ, ਉੱਥੇ ਆਪਣੇ ਪ੍ਰਿੰਟ ਸੂਟ, ਵਰਕ ਸੂਟ ਸਾਰੇ ਪਾਏ ਹੋਏ ਨੇ। ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਜੇ ਤੁਸੀਂ ਨੇ ਕੋਈ ਪ੍ਰਿੰਟ ਸੂਟ ਆਰਡਰ ਕਰਵਾਉਣੇ ਨੇ ਜੀ ਵਿਆਹਾਂ ਸ਼ਾਦੀਆਂ ਲਈ ਤਾਂ ਤੁਸੀਂ ਹੁਣ ਇਹ ਤੋਂ ਆਪਣਾ ਆਰਡਰ ਹੈ ਜਿਹੜਾ ਸ਼ੁਰੂ ਕਰ ਲਓ, ਕਿਉਂ ਫਿਰ ਆਰਾਮ ਦੇ ਨਾਲ ਜਿਹੜਾ ਆਪਣਾ ਕਾਰੀਗਰ ਹੈ ਹੌਲੀ ਹੌਲੀ ਤੁਹਾਡਾ ਕੰਮ ਹੈ ਜਿਹੜਾ ਪੂਰੇ ਸਾਫ਼ ਸਫਾਈ ਨਾਲ ਕਰਕੇ ਦੇਊਗਾ ਜੀ। ਪਤਾ ਜਦੋਂ ਆਪਾਂ ਕਾਹਲੀ ਕਾਹਲੀ ਕਰੀ ਜਾਂਦੇ ਹਾਂ ਫਿਰ ਉਹ ਵੀ ਵਿਚਾਰੇ ਕਨਫਿਊਜ਼ ਹੋ ਜਾਂਦੇ ਨੇ। ਉਤੋਂ ਉਦੋਂ ਸਾਰਿਆਂ ਨੂੰ ਹੀ ਹੈ ਨਾ ਕੰਮ ਦਾ ਜ਼ੋਰ ਹੁੰਦਾ, ਵਿਆਹਾਂ ਦਾ ਜ਼ੋਰ ਹੁੰਦਾ, ਉਹਨਾਂ ਨੇ ਸਾਰਿਆਂ ਦਾ ਹੀ ਕੰਮ ਦੇਣਾ ਹੁੰਦਾ। ਇਸ ਕਰਕੇ ਪਲੀਜ਼ ਮੇਰੀ ਰਿਕੁਐਸਟ ਹੈ, ਜੇ ਤੁਸੀਂ ਕੋਈ ਵਿਆਹ ਸ਼ਾਦੀ ਲਈ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਜਿਵੇਂ ਹੁਣ ਤੀਆਂ ਦਾ ਤਿਉਹਾਰ ਆ ਰਿਹਾ ਜੀ, ਅੱਗੇ ਵਰਤ ਆਉਣਗੇ, ਰੱਖੜੀਆਂ ਆਉਣਗੀਆਂ, ਜੇ ਐਵੇਂ ਕੋਈ ਸੂਟ ਰੈਡੀ ਕਰਵਾਉਣਾ ਤੁਸੀਂ ਉਹ ਵੀ ਕਰਵਾ ਸਕਦੇ ਹੋ। ਮਸ਼ੀਨ ਵਰਕ, ਆਰੀ ਵਰਕ ਤੇ ਹੈਂਡ ਵਰਕ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ ਤਾਂ ਤੁਸੀਂ ਚਾਹੇ ਤੁਸੀਂ ਆਪਣੇ ਕੋਲੋਂ ਪਿਕ ਭੇਜ ਕੇ ਤਿਆਰ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਜੇ ਸਾਡੇ ਕੋਲੋਂ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਚਲੋ ਜੀ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ, ਇਹ ਮੈਚਿੰਗ ਸੂਟ ਰਹੂਗਾ ਜੀ। ਦੇਖੋ ਦੇਖੋ ਜੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ। ਮੈਂ ਤੁਹਾਨੂੰ ਇਸ ਤਰ੍ਹਾਂ ਦੀ ਖੋਲ ਕੇ ਦਿਖਾਉਣੀ ਆ ਤੈਅ। ਦੇਖੋ ਜੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ ਜੀ। ਸੇਮ ਕਲਰ ਹੈ ਜਿਹੜਾ ਇਹ ਵੀਡੀਓ ਦੇ ਵਿੱਚ ਦਿਖ ਰਿਹਾ ਹੈ, ਬਹੁਤ ਵਧੀਆ ਇਹ ਟਿਸਟਾ ਬ੍ਰਾਂਡ ਦੀ ਤੁਹਾਨੂੰ ਫੈਬਰਿਕ ਮਿਲੂਗੀ, ਬਿਲਕੁਲ ਲਾਈਟ weight ਇਹ ਹੈ ਨਾ, ਜਿਵੇਂ ਆਪਾਂ ਕਹਿ ਦਈਏ ਹੈ ਨਾ ਵੀ ਬਹੁਤ ਜਿਹੜੇ ਹੁੰਦੇ ਨੇ ਸ਼ਾਹ ਲੋਕ ਜ਼ਿਆਦਾ ਪੈਸੇ ਵਾਲੇ, ਉਹ ਇਹ ਚੀਜ਼ਾਂ ਨੂੰ ਪਾਉਂਦੇ ਨੇ ਜੀ। ਆਪਾਂ ਵੀ ਹੁਣ ਇਹ ਘੱਟ ਰੇਟ ਦੇ ਵਿੱਚ ਲਿਆਂਦੇ ਨੇ, ਨਾਰਮਲ ਆਪਾਂ ਮਿਡਲ ਕਲਾਸ ਫੈਮਿਲੀ ਦੀਆਂ ਭੈਣਾਂ ਵੀ ਇਹ ਸੂਟ ਆਪਾਂ ਪਾ ਸਕਦੇ ਹਾਂ। ਅੱਗੇ ਮੈਂ ਇਹ ਨਾ ਸਟੱਫ ਦੇਖ ਕੇ ਐਂ ਰਹਿ ਜਾਂਦੀ ਵੀ ਹਾਂ ਆਪਾਂ ਵੀ ਕਦੇ ਪਾ ਲਾਂਗੇ ਹੈ ਨਾ, ਇੰਨੀ ਵਧੀਆ ਫੈਬਰਿਕ, ਨਾ ਇਹ 'ਤੇ ਕੋਈ ਲੂੰ ਆਵੇ, ਗਰਮੀ ਦੇ ਵਿੱਚ ਪਾਉਣ ਵਾਲੀ ਬਹੁਤ ਵਧੀਆ ਫੈਬਰਿਕ ਰਹੂਗੀ ਜੀ ਤੁਹਾਨੂੰ। ਦੇਖੋ ਇਹਦੇ ਨਾਲ ਆਪਾਂ ਨੇ ਮਸਲੀਨ ਦੀ ਰੱਖੀ ਹੈ ਜੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਹੈਗਾ ਇਸ ਤਰ੍ਹਾਂ ਦਾ ਇਹ ਲਾਈਟ ਮਸਟਰਡ ਜਿਹਾ ਕਲਰ ਹੈ, ਮਸਲੀਨ ਦੀ ਸਲਵਾਰ ਮਿਲੂਗੀ ਜੀ ਤੁਹਾਨੂੰ। ਦੇਖੋ ਇਹ ਸੂਟ ਦਾ ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਸਾਢੇ ਅਠਾਰਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਪੰਜ, ਜੋ ਵੀ ਕਲਰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਪਹਿਲਾਂ ਆਪਾਂ ਤੁਹਾਨੂੰ ਮੈਚਿੰਗ ਸੂਟ ਹੀ ਦਿਖਾਵਾਂਗੇ। ਦੇਖੋ ਜੀ, ਇੱਕ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਲਾਈਟ ਪਿਸਤਾ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਆਫ ਵਾਈਟ ਕਰੀਮ ਦੇ ਨਾਲ ਇਹਨੂੰ ਪ੍ਰਿੰਟਿੰਗ ਦਿੱਤੀ ਹੋਈ ਹੈ। ਦੇਖੋ, same colour same design video ਦੇ ਵਿੱਚ ਦਿਖ ਰਿਹਾ। ਦੇਖੋ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟਿੰਗ ਰਹੂਗੀ। ਬਹੁਤ ਸੋਹਣੀ ਸਰਦਾਰੀ ਜੀ ਲੁੱਕ ਦੇ ਕਲਰ ਨੇ। ਦੇਖੋ, ਸੂਟ ਤੁਹਾਡੇ ਕੋਲ ਪਹੁੰਚਣ ਤੇ ਤੁਸੀਂ ਮੰਨ ਜਾਓਗੇ ਵੀ ਹਾਂ, ਕਿੰਨੀ ਸੋਹਣੀ ਫੈਬਰਿਕ ਆਈ ਹੈ ਜੀ। ਦੇਖੋ, ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਪਿਸਤਾ ਕਲਰ ਦੀ ਮਸਲੀਨ ਦੀ ਰੱਖੀ ਹੈ ਜੀ ਸਲਵਾਰ। ਇਹਦਾ ਵੀ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਪੰਜਾਹ ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਇਸੇ ਪ੍ਰਾਈਸ ਦੇ ਵਿੱਚ ਜੀ ਤੁਹਾਡੇ ਘਰ ਤੱਕ ਸੂਟ ਨੇ ਜਿਹੜੇ ਪਹੁੰਚ ਜਾਣਗੇ। ਦੇਖੋ ਜੀ, ਦੋ ਕਲਰ ਹੋ ਗਏ, ਤੀਸਰਾ ਕਲਰ ਆ ਗਿਆ ਜੀ ਇਹਦੇ ਨਾਲ। ਇਹ ਆ ਗਏ ਦੋ ਕਲਰ, ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ। ਡਿਜ਼ਾਈਨਿੰਗ ਅਲੱਗ-ਅਲੱਗ ਰਹੂਗੀ ਜੀ ਤੇ ਕਲਰ ਅਲੱਗ-ਅਲੱਗ ਰਹਿਣਗੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਰਹੂਗੀ। ਆਪਾਂ ਤੁਹਾਨੂੰ ਇਸ ਤਰ੍ਹਾਂ ਦਿਖਾ ਦਿੰਦੇ ਹਾਂ ਜੀ ਖੋਲ ਕੇ। ਪਤਾ ਕੀ ਹੈ ਹਨਾ ਵੀ ਘੇਰ ਦਾ ਆਪਣਾ ਕਮੀਜ਼ ਦਾ ਪਤਾ ਲੱਗ ਜਾਂਦਾ ਵੀ ਕਿਵੇਂ ਦੀ ਡਿਜ਼ਾਈਨਿੰਗ ਆਊਗੀ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂਗੀ ਜੀ ਸਾਰਿਆਂ ਦੀ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਜਿਵੇਂ ਦੇ ਸੂਟ ਦਿਖਾਉਂਗੀ ਜੀ, ਉਵੇਂ ਦੀ ਹੀ ਤੁਹਾਡੇ ਤੱਕ ਸੂਟ ਪਹੁੰਚਣਗੇ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਆਫ ਵਾਈਟ ਕਲਰ ਦੀ ਸਲਵਾਰ। ਦੇਖੋ, ਜੇ ਤੁਹਾਨੂੰ ਪਸੰਦ ਆ ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਤਾਂ ਤੁਸੀਂ ਲੈ ਸਕਦੇ ਹੋ। ਤਿੰਨ ਕਲਰ ਹੋ ਗਏ ਜੀ, ਚੌਥਾ ਕਲਰ ਆ ਗਿਆ ਮੈਚਿੰਗ ਦਾ। ਇਹ ਥੋੜਾ ਜਿਹਾ ਨਾ ਆਪਾਂ ਨੂੰ ਐ ਕਰਨਾ ਪੈਂਦਾ ਹੁੰਦਾ ਵੀ ਲਾਈਟ ਡਾਰਕ ਦਾ ਕੰਬੀਨੇਸ਼ਨ ਹੋਊਗਾ। ਜੇ ਆਪਾਂ ਦੋਨੇ ਚੀਜ਼ਾਂ ਲਾਈਟ ਹੀ ਕਰ ਲਈਆਂ ਫੇਰ ਨਹੀਂ ਸੋਹਣਾ ਲੱਗਣਾ ਜੀ, ਜੇ ਦੋਨੇ ਚੀਜ਼ਾਂ ਡਾਰਕ ਕਰ ਲਈਆਂ ਫੇਰ ਵੀ ਨਹੀਂ ਵਧੀਆ ਲੱਗਦੀ ਇਹ ਚੀਜ਼। ਦੇਖੋ, ਹੁਣ ਇਹਦੀ ਸ਼ਰਟ ਹੋ ਗਈ ਜੀ ਲਾਈਟ ਤੇ ਸਲਵਾਰ ਦੀ ਫੈਬਰਿਕ ਆਪਾਂ ਕਲਰ ਰੱਖਿਆ ਜੀ ਡਾਰਕ। ਇਸ ਤਰ੍ਹਾਂ ਦਾ ਇਹਦੇ ਨਾਲ ਦਾ ਕਲਰ ਤੁਹਾਨੂੰ ਮਿਲੂਗਾ ਜੀ। ਦੇਖੋ, ਇੱਕ ਇਹਦੇ ਵਿੱਚ ਇਹ ਕਲਰ ਹੈ। ਇਹਦਾ ਪ੍ਰਾਈਸ ਵੀ ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ ਸਾਢੇ ਅਠਾਰਾਂ ਸੌ ਰੁਪਏ। ਇੱਕ ਇਹਦੇ ਵਿੱਚ ਕਲਰ ਹੈਗਾ ਜੀ, ਦੇਖੋ ਇਸ ਤਰ੍ਹਾਂ ਦਾ, ਇਹ ਆਲ ਓਵਰ ਸੂਟ ਰਹੂਗਾ ਜੀ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਲੈ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ, ਬਹੁਤ ਸੋਹਣਾ। ਇਹ ਵੀ ਜਿਵੇਂ ਸੇਮ ਕਲਰ ਹੈ ਜੋ ਫੋਨ ਦੇ ਵਿੱਚ ਦਿਖ ਰਿਹਾ ਜੀ, ਸੇਮ ਕਲਰ ਹੋਊਗਾ। ਇਹ ਹੈਗਾ ਆਫ ਵਾਈਟ ਕਰੀਮ the combination, ਇਹਦੇ ਨਾਲ ਬਹੁਤ ਸੋਹਣੇ ਪ੍ਰਿੰਟਿੰਗ ਫਲਾਵਰ ਬਣੇ ਹੋਏ ਨੇ। ਇਹਦੇ ਨਾਲ ਤੁਸੀਂ ਚਾਹੇ ਮਸਲੀਨ ਦਾ ਦੁਪੱਟਾ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰਾ ਖੋਲ ਕੇ ਦਿਖਾ ਦਿੰਦੇ ਹਾਂ। ਬਹੁਤ ਸੋਹਣਾ ਸਰਦਾਰੀ ਜੀ ਲੁੱਕ ਦੇ ਡਿਜ਼ਾਈਨ ਨੇ। ਇਹ ਸੂਟ ਹੈਗਾ ਜੀ ਆਲ ਓਵਰ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬਾਈ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਕੱਪੜੇ ਦੀ ਸਾਡੀ ਗਾਰੰਟੀ ਹੋਊਗੀ ਜੀ। ਇੱਕ ਵਾਰ ਤੁਹਾਡੇ ਕੋਲ ਕੱਪੜਾ ਪਹੁੰਚ ਗਿਆ ਜਦੋਂ, ਤੁਹਾਨੂੰ ਫਿਰ ਪਤਾ ਲੱਗ ਜੂ ਵੀ ਹਾਂ, ਵਾਕਈ ਫੈਬਰਿਕ ਹੈਗੀ ਹੈ ਹਨਾ, ਜਿਵੇਂ ਵੀ ਉਹ ਵੀਡੀਓ ਦੇ ਵਿੱਚ ਦੱਸਦੇ ਸੀਗੇ। ਦੇਖੋ ਜੀ, ਇਹ ਹੋ ਗਏ ਆਪਣੇ ਕੋਲ ਪੰਜ ਕਲਰ। ਜੋ ਵੀ ਤੁਹਾਨੂੰ ਪਸੰਦ ਆ ਤਾਂ ਲੈ ਸਕਦੇ ਹੋ। ਦੇਖੋ ਜੀ, ਇਹ ਆਲ ਓਵਰ ਕਲਰ ਹੋ ਗਿਆ। ਮੈਂ ਦੁਬਾਰਾ ਤੋਂ ਫਿਰ ਦਿਖਾ ਦਿੰਦੀ ਹਾਂ ਹਨਾ। ਦੂਸਰਾ ਚਾਰ ਕਲਰ ਆਪਣੇ ਕੋਲ ਮੈਚਿੰਗ ਨੇ ਜੀ।
ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈਂਦੇ ਜਾਓ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਦੇਖੋ, ਥੋੜ੍ਹਾ ਜਿਹਾ ਨਾ ਇੱਕ ਮੈਨੂੰ ਹੁਣ ਲੱਤ ਦੀ ਪ੍ਰੋਬਲਮ ਹੈ ਜਿਹੜੀ ਮੇਰੀ ਢੂ ਨਾਲ ਢੂਹੀ ਵੀ ਦੁਖਣ ਲੱਗ ਗਈ, ਇਸ ਕਰਕੇ ਢੂਹੀ ਦੇ ਵਿੱਚ ਦਰਦ ਰਹਿਣ ਲੱਗ ਗਿਆ। ਮੇਰੇ ਪਾਰਸਲ ਨੇ ਜਿਹੜੇ ਇਸ ਕਰਕੇ ਲੇਟ ਹੋ ਰਹੇ ਨੇ ਭੈਣਾਂ, ਪਲੀਜ਼ ਰਿਕੁਐਸਟ ਹੈ ਥੋੜ੍ਹਾ ਜਿਹਾ ਤੁਸੀਂ ਐਡਜਸਟਮੈਂਟ ਕਰ ਲਿਆ ਕਰੋ। ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਵੀ ਮੈਂ ਜਲਦੀ ਤੋਂ ਜਲਦੀ, ਨਾਲੇ ਤਾਂ ਮੇਰਾ ਹੈ ਨਾ ਸਿਰਦਰਦੀ ਹੈ ਜਿਹੜੀ ਖਤਮ ਹੋ ਜਾਂਦੀ ਹੈ ਜਦੋਂ ਤੁਹਾਡੇ ਤੱਕ ਸੂਟ ਪਹੁੰਚ ਜਾਂਦੇ ਨੇ ਤੁਹਾਡੇ। ਅਤੇ ਬਾਕੀ ਕੋਈ ਐਡੀ ਉਹ ਨਹੀਂ ਹੈਗੀ ਵੀ ਆਪਾਂ ਤੁਹਾਡਾ ਪਾਰਸਲ ਨਹੀਂ ਲਾਵਾਂਗੇ ਜਾਂ ਕੋਈ ਠੱਗੀ ਠੋਰੀ ਵਾਲਾ ਕੰਮ ਹੋਊਗਾ ਜੀ। ਦੇਖੋ ਜੀ, ਪੰਜ ਕਲਰ ਆਪਣੇ ਕੋਲੇ ਹੈਗੇ ਨੇ ਇਹ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ, ਮੈਸੇਜ ਕਰੋ, ਆਪਣਾ ਸੂਟ ਹੈ ਜਿਹੜਾ ਬੁੱਕ ਕਰੋ। ਇੱਕ ਆਪਾਂ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ ਜੀ ਨਿਊ ਜੀ। ਦੇਖੋ ਜੀ, ਇਹ ਮੈਂ ਆਪਦੇ ਲਈ ਸੂਟ ਰੈਡੀ ਕਰਵਾਇਆ ਜੀ। ਜੇ ਤੁਸੀਂ ਨੇ ਐਵੇਂ ਦੇ ਸੂਟ ਹਨਾ, ਜਿਵੇਂ ਹੁਣ ਮੂਹਰੇ ਤੀਆਂ ਆ ਰਹੀਆਂ ਨੇ, ਵਰਤ ਆ ਰਹੇ ਨੇ, ਰੱਖੜੀਆਂ ਆ ਰਹੀਆਂ ਨੇ, ਤੁਸੀਂ ਨੇ ਇਹ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਦੇਖੋ ਜੀ, ਇਹ ਟਿਸਟਾ ਕਾਟਨ ਦੀ ਰਹੂਗੀ ਜੀ ਸ਼ਰਟ। ਆਪਾਂ ਸਟੈਂਪ ਲੱਗੀ ਵਾਲਾ ਕੱਪੜਾ ਦਿਖਾਵਾਂਗੇ। ਦੇਖੋ, ਉਹ ਉਹ 'ਚ ਥੋੜ੍ਹੀ ਜਿਹੀ ਸ਼ਾਈਨਿੰਗ ਸੀ ਹੈਗਾ, ਉਹ ਵੀ ਟਿਸਟਾ ਦਾ ਸੀ। ਦੇਖੋ ਜੀ, ਇਹ ਤੁਹਾਨੂੰ ਪਿਓਰ ਟਿਸਟਾ ਕਾਟਨ ਦੀ ਸ਼ਰਟ ਰਹੂਗੀ, ਮੁਲਾਇਮ ਮੁਲਾਇਮ ਸ਼ਰਟ ਹੈ ਇਹਦੇ ਵਿੱਚ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਇਹ। ਇਹਦੇ ਨਾਲ ਆਪਾਂ ਟਾਈ ਡਾਈ ਕਰਾਈ ਹੈ ਜੀ ਸਲਵਾਰ, ਮਸਲੀਨ ਦੀ ਰਹੂਗੀ ਜੀ ਸਲਵਾਰ। ਇਸ ਤਰ੍ਹਾਂ ਦੀ ਆਪਾਂ ਟਾਈ ਡਾਈ ਸਲਵਾਰ ਕੀਤੀ ਹੈ ਇਹਦੇ ਨਾਲ। ਦੇਖੋ ਜੀ, ਉੱਪਰੋਂ ਗੋਡਿਆਂ ਤੋਂ ਪਲੇਨ ਰਹੂਗੀ ਜੀ ਇਹ, ਨੀਚੋਂ ਬਸ ਪੌਂਚੇ ਤੇ ਇਹ ਡਿਜ਼ਾਈਨ ਆਊਗਾ। ਇਹ ਵੀ ਕੋਈ ਜ਼ਿਆਦਾ ਨਹੀਂ ਜੀ, ਹਲਕੀ ਜਿਹੀ ਡਿਜ਼ਾਈਨਿੰਗ ਬਣਾਈ ਹੋਈ ਆ ਆਪਣੀ ਟਾਈ ਡਾਈ ਪਾ ਕੇ। ਦੇਖੋ, ਜੇ ਤੁਸੀਂ ਐਵੇਂ ਦੇ ਸੂਟ ਰੈਡੀ ਕਰਵਾਉਣਾ ਹੈ ਜੀ ਤਾਂ ਤੁਸੀਂ ਕਰਵਾ ਸਕਦੇ ਹੋ। ਬਰਬਰੀ ਦੇ ਵਿੱਚ ਵੀ ਇਹ ਕਲਰ ਆ ਗਏ ਬਹੁਤ ਜ਼ਿਆਦਾ, ਇਹ ਕਲਰ ਇਹਦੇ ਵਿੱਚ ਟਿਸਟਾ ਕਾਟਨ ਦੇ ਵਿੱਚ ਵੀ ਆ ਗਏ। ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਦੇਖੋ ਜੀ, ਇਹ ਦੁਪੱਟਾ ਰੱਖਿਆ ਆਪਾਂ ਨੇ ਬਰਬਰੀ ਦਾ। ਦੇਖੋ, ਇਸ ਤਰ੍ਹਾਂ ਦੀ ਇਹ ਦੁਪੱਟੇ ਦੀ ਡਿਜ਼ਾਈਨਿੰਗ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈ ਹੈ। ਸਾਰੇ ਦੁਪੱਟੇ ਦੇ ਆਲੇ ਦੁਆਲੇ ਫੋਰ ਸਾਈਡ ਬਾਰਡਰ ਮਿਲੂਗਾ ਜੀ ਤੁਹਾਨੂੰ ਤੇ ਵਿਚਕਾਰ ਇਸ ਤਰ੍ਹਾਂ ਦੇ ਫਲਾਵਰ ਮਿਲਣਗੇ। ਦੇਖੋ, ਦੁਪੱਟੇ ਦਾ ਸਾਡੇ ਦਾ ਕੀ ਹਾਲ ਹੋਇਆ, ਵਲ ਪਏ ਪਏ ਨੇ, ਪ੍ਰੈਸ ਕਰਨੀ ਆ। ਪਤਾ ਅੱਜ ਮੈਥੋਂ ਖੜਿਆ ਨਹੀਂ ਜਾਂਦਾ, ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਮੇਰੀ ਬੱਖੀ ਦੇ ਵਿੱਚ ਪੇਨ ਹੋ ਰਿਹਾ ਸਵੇਰ ਤੋਂ ਹੀ ਬਹੁਤ ਜ਼ਿਆਦਾ। ਮੈਨੂੰ ਪ੍ਰੈਸ ਕਰਨੀ ਬਹੁਤ ਔਖੀ ਲੱਗੀ, ਮੈਂ ਇੱਦਾਂ ਹੀ ਵੀਡੀਓ ਬਣਾ ਰਹੀ ਹਾਂ, ਪਲੀਜ਼ ਇਗਨੋਰ ਕਰਿਓ ਥੋੜ੍ਹਾ ਜਿਹਾ ਤੁਸੀਂ। ਦੇਖੋ ਜੀ, ਬਹੁਤ ਸੋਹਣੀ ਪਿਆਰੀ ਜਿਹੀ ਲੁੱਕ ਦਾ ਸੂਟ ਹੈ ਇਹ। ਤੁਸੀਂ ਇਹਨੂੰ ਚਾਹੇ ਵਰਤਾਂ ਵੇਲੇ ਵਰਤਾਂ 'ਤੇ ਵੀ ਪਾ ਸਕਦੇ ਹੋ, ਤੀਆਂ 'ਤੇ ਪਾ ਸਕਦੇ ਹੋ, ਰੱਖੜੀ 'ਤੇ ਪਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ। ਦੇਖੋ ਜੀ, ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਤਿੰਨ ਹਜ਼ਾਰ ਰੁਪਏ, ਸ਼ਿਪਿੰਗ ਚਾਰਜ ਵਿੱਚ ਹੀ ਹੋਣਗੇ ਜੀ, ਵਿਦ ਦੁਪੱਟਾ ਹੋਊਗਾ। ਜੇ ਤੁਸੀਂ ਦੁਪੱਟੇ ਨੂੰ ਫਿਨਿਸ਼ਿੰਗ ਕਰਾਉਂਗੇ ਜੀ ਤਾਂ ਉਹਦਾ ਡੇਢ ਸੌ ਰੁਪਇਆ ਐਕਸਟਰਾ ਲੱਗੂਗਾ। ਜੇ ਇੱਦਾਂ ਹੀ ਤੁਸੀਂ ਲੈਣਾ ਦੁਪੱਟਾ ਤਾਂ ਤੁਹਾਨੂੰ ਤਿੰਨ ਹਜ਼ਾਰ ਦਾ ਪਊਗਾ ਜੀ। ਜੇ ਤੁਸੀਂ ਇਹਨੂੰ ਫਿਨਿਸ਼ਿੰਗ ਕਰਵਾ ਕੇ ਲਓਗੇ ਤਾਂ ਇਕੱਤੀ ਸੌ ਪੰਜਾਹ ਰੁਪਏ ਦਾ ਪਊਗਾ ਜੀ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਛੇ ਸੱਤ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਆ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਤੁਹਾਨੂੰ ਸੂਟ ਇਹਨਾਂ ਦੇ ਵਿੱਚੋਂ ਪਸੰਦ ਹੈ ਜੀ, ਜੇ ਤਾਂ ਤੁਸੀਂ ਨੇ ਇਹਨਾਂ ਦੇ ਮੂਹਰੀ ਤੇ ਵਰਕ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਐਦਾਂ ਹੀ ਸੂਟ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਦੇਖੋ ਜੀ, ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਇਹਨਾਂ ਦੇ ਕਲਰ ਕੰਬੀਨੇਸ਼ਨ ਨੇ, ਸਰਦਾਰੀ ਜੀ ਲੁੱਕ ਦੇ ਸੂਟ ਨੇ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਹਨਾ ਵੀ ਘੱਟ ਏਜ ਦੀਆਂ ਭੈਣਾਂ ਹੀ ਪਾ ਸਕਦੀਆਂ ਨੇ ਜਾਂ ਵੱਧ ਏਜ ਦੀਆਂ। ਇਹ ਨੋਰਮਲ ਜਿਹੜੇ ਮੀਡੀਅਮ ਕਲਰ ਨੇ, ਇਹਨਾਂ ਨੂੰ ਕੋਈ ਵੀ ਪਾ ਸਕਦਾ।
ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾ ਦਿੱਤੇ, ਬਾਕੀ ਤੁਹਾਡੀ ਮਰਜ਼ੀ ਹੈ, ਜੋ ਵੀ ਤੁਹਾਡੀ ਪਸੰਦ ਹੋਊਗੀ ਸਾਨੂੰ ਸਿਰ ਮੱਥੇ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ, ਉਹਦੇ ਵਿੱਚ ਫੈਬਰਿਕ ਬਾਰੇ, ਰੇਟ ਬਾਰੇ ਸਾਰਾ ਕੁਝ ਦੱਸਿਆ ਹੁੰਦਾ ਜੀ। ਇੱਕ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਕੋਲੇ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਜਾ ਸਕੇ। ਆਪਣਾ ਦੂਸਰਾ ਚੈਨਲ ਹੈਗਾ ਜੀ ਆਰ ਕੇ ਬੁਟੀਕ, ਪਲੀਜ਼ ਉਹਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਉਹਦੇ ਉੱਪਰ ਆਪਾਂ ਵੀਡੀਓ ਪਾਉਣ ਲੱਗ ਜਾਈਏ ਸੂਟਾਂ ਦੀ ਤੇ ਇੱਧਰ ਵਲੌਗ ਰੱਖੀਏ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।